ਹਾਂਜੀ ਕਿਸਾਨ ਵੀਰੋ, 1 ਕਿੱਲਾ ਪਾਈਪਲਾਈਨ ਪਾਉਣ ਤੇ ਖੇਤ ਦੇ ਵਿੱਚ ਕਿੰਨਾ ਖਰਚਾ ਆਉਂਦਾ, ਜਿਹੜੀ ਆਪਾਂ ਅੰਡਰਗਰਾਊਂਡ ਪਾਈਪਲਾਈਨ ਪਾਉਂਦੇ ਹਾਂ ਮੋਟਰ ਦੀ, ਤੇ ਇੱਕ ਮਤਲਬ ਕਿ ਮਹਿੰਗੀ ਕਿਉਂ ਪੈਂਦੀ ਹੈ ਕਿਸਾਨਾਂ ਨੂੰ? ਇੱਕ ਅਜਿਹੀ ਗਲਤੀ ਕਰਦੇ ਜਿਹਦੇ ਕਰਕੇ ਉਹਨਾਂ ਨੂੰ ਇਹ ਮਹਿੰਗੀ ਪੈ ਜਾਂਦੀ ਹੈ। ਤੇ ਦੂਜੀ ਗੱਲ, ਕਿੰਨਾ ਖਰਚਾ ਹੈ ਟੋਟਲ, ਆਪਾਂ ਇਕੱਲੀ ਇਕੱਲੀ ਚੀਜ਼ ਦੱਸਾਂਗੇ। ਤੇ ਇੱਕ ਗਲਤੀ ਹੋਰ ਕਰਦੇ ਜਿਹਦੇ ਕਾਰਨ ਉਹਨਾਂ ਨੂੰ ਮਤਲਬ ਕਿ ਮਾੜੀ ਪੈਪ ਚੁਣ ਲੈਂਦੇ ਆ, ਜਿਹੜੀ ਬਾਅਦ 'ਚੋਂ ਫਿਰ ਦਬ ਜਾਂਦੀ, ਚਿਪ ਜਾਂਦੀ ਹੈ। ਉਹ ਮਾੜੀ ਪੈਪ ਦੀ ਸਭ ਤੋਂ ਵੱਡੀ ਨਿਸ਼ਾਨੀ ਕੀ ਹੈ, ਉਹ ਨਿਸ਼ਾਨੀ ਬਾਰੇ ਗੱਲ ਕਰਾਂਗੇ, ਜਿਹਦੇ ਵਿੱਚ ਬਹੁਤ ਸਾਰੇ ਕਿਸਾਨ ਵੀਰ ਠੱਗੀ ਦਾ ਸ਼ਿਕਾਰ ਹੋ ਜਾਂਦੇ ਆ। ਤੁਸੀਂ ਇਹ ਚੀਜ਼ ਧਿਆਨ 'ਚ ਰੱਖਿਓ। ਤੇ ਆਪਾਂ ਇੱਕ ਨਿਸ਼ਾਨੀ ਦੱਸਾਂਗੇ, ਪਾਈਪਲਾਈਨ ਲੈਣ ਵੇਲੇ ਤੁਸੀਂ ਕੀ ਨਿਸ਼ਾਨੀ ਰੱਖਣੀ ਹੈ। ਇੱਕ ਆਪਾਂ ਦੱਸਾਂਗੇ ਇਕੱਲਾ ਇਕੱਲਾ ਖਰਚਾ ਵੀ 1 ਕਿੱਲੇ ਦੀ ਪਾਈਪਲਾਈਨ ਦਾ ਕਿੰਨਾ ਖਰਚ ਹੁੰਦਾ ਹੈ। ਪਟਾਈ ਦਾ ਸਾਰਾ, ਮਤਲਬ ਕਿ ਮਿਸਤਰੀ ਦਾ ਖਰਚਾ, ਪਾਈਪਲਾਈਨ ਆਉਣ ਦਾ ਜਿਹੜਾ ਕਿਰਾਇਆ ਪਿਆ ਉਹਦਾ ਖਰਚਾ, ਇਕੱਲੀ ਇਕੱਲੀ ਚੀਜ਼ ਲਾਈ ਹੈ ਇਹਦੇ ਵਿੱਚ। ਤੇ ਜਿਹੜਾ ਗੈਸ ਵਗੈਰਾ ਸਿਲੰਡਰ ਮੱਚੇ ਉਹ ਵੀ ਲਾਇਆ, ਤੇ ਜਿਹੜਾ ਮਤਲਬ ਕਿ 100 200 ਦੂਜਾ ਖਰਚਾ ਹੈ ਖਾਣ ਪੀਣ ਦਾ, ਉਹ ਖਰਚਾ ਵੀ ਲਾਇਆ ਆਪਾਂ ਨੇ, ਵੀ ਇਕੱਲੀ ਇਕੱਲੀ ਚੀਜ਼ ਲਾਈ ਹੈ। ਇਸ ਚੀਜ਼ ਤੋਂ ਤੁਸੀਂ ਹਿਸਾਬ ਲਾ ਲਿਓ। ਤੇ ਸਭ ਤੋਂ ਪਹਿਲਾਂ 1 ਕਿੱਲੇ ਦਾ ਹਿਸਾਬ ਦੇ ਆਪਾਂ ਹਿਸਾਬ ਨਾਲ ਦੱਸੀਏ, ਜਿਹੜੀ ਪਾਈਪਲਾਈਨ ਪਟਾਈ ਹੈ 1500 ਦੀ ਪੈ ਗਈ। 220 ਫੁੱਟ ਦਾ ਇੱਕ ਕਿੱਲਾ ਹੁੰਦਾ, 220 ਫੁੱਟ ਦੇ ਹਿਸਾਬ ਨਾਲ ਦੱਸਿਆ ਆਪਾਂ ਨੇ। ਤੇ 1 ਕਿੱਲੇ ਦੀ ਮਤਲਬ ਕਿ ਪਟਾਈ ਆਪਾਂ ਨੂੰ 1500 ਦੀ ਪੈ ਗਈ। ਤੇ ਇਹ ਪਟਾਈ ਇੱਦੋਂ ਸਸਤੀ ਪੈ ਜਾਂਦੀ ਜੇਕਰ ਤੁਸੀਂ ਲੰਮੇ ਪਾਉਣੀ ਹੈ, ਮਤਲਬ ਕਿ ਘੱਟੋ ਘੱਟ 7-8 ਕਿੱਲਿਆਂ ਦੀ ਪਾਉਣੀ ਹੈ। ਜੇਕਰ 5-6 ਕਿੱਲਿਆਂ ਦੀ ਪਾਉਣੀ ਹੈ ਤਾਂ ਇਹ ਪਟਾਈ ਆਪਾਂ ਨੂੰ 5 ਰੁਪਏ ਫੁੱਟ ਪੈ ਜਾਂਦੀ ਹੈ, ਪਰ ਇਹ ਸਾਨੂੰ ਪਈ ਹੈ 7 ਰੁਪਏ। ਇਹ ਚੀਜ਼ ਦਾ ਵੀ ਤੁਸੀਂ ਹਿਸਾਬ ਕੱਢ ਲਓ, ਜੇਕਰ ਤੁਸੀਂ ਵੱਧ ਪਾਉਣੇ ਤਾਂ ਤੁਹਾਨੂੰ 5 ਰੁਪਏ ਪਊ, ਕਿਉਂਕਿ ਹੁਣ ਅਗਲਾ ਸਪੈਸ਼ਲ ਆਇਆ, ਇਸ ਕਰਕੇ ਵੱਧ ਲੈ ਗਿਆ, 2 ਰੁਪਏ ਐਕਸਟਰਾ ਲੈ ਗਿਆ, ਤੇ ਨਹੀਂ ਆਪਾਂ ਨੂੰ ਇਹ 5 ਰੁਪਏ ਪੈਣੀ ਸੀ। ਤੇ ਹੁਣ ਉਹ ਤੋਂ ਬਾਅਦ ਕੀ ਕਰਨਾ ਆਪਾਂ, ਇੱਕ ਜਿਹੜੀ ਪਾਈਪ ਲੈ ਕੇ ਆਏ ਆ, ਸਭ ਤੋਂ ਪਹਿਲਾਂ ਪਾਈਪ ਦੀ ਨਿਸ਼ਾਨੀ ਦੱਸਦੇ ਹਾਂ, ਪਾਈਪ ਲੈਣ ਵੇਲੇ ਤੁਸੀਂ ਕੀ ਨਿਸ਼ਾਨੀ ਰੱਖਣੀ ਹੈ।
ਕੀ ਰੇਟ ਪਈ ਹੈ ਆਪਾਂ ਉਹਦੀ ਬਾਅਦ ਚੋਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਪਛਾਣ ਕਿਵੇਂ ਕਰਨੀ ਹੈ? ਜਿਹੜੀ ਪਾਈਪ ਇੱਥੋਂ ਜ਼ਿਆਦਾ ਮੋਟੀ ਹੋਊਗੀ, ਉਹ ਮਤਲਬ ਕਿ ਉਹਦੀ ਕੁਆਲਿਟੀ ਡਾਊਨ ਹੋਊਗੀ। ਇਹ ਜਿੰਨੀ ਜ਼ਿਆਦਾ ਪਤਲੀ ਹੋਊਗੀ ਇੱਥੋਂ, ਉਨੀ ਉਹਦੀ ਕੁਆਲਿਟੀ ਵਧੀਆ ਹੋਊਗੀ। ਤੁਸੀਂ ਕਦੇ ਵੀ ਵਜ਼ਨ ਦੇਖ ਕੇ ਨਾ ਲਓ। ਆਪਾਂ ਹੁਣ ਜਿਵੇਂ ਕਈ ਵੀਰ ਕਹਿੰਦੇ ਵੀ ਅਸੀਂ 18 ਕਿਲੋ, 19 ਕਿਲੋ ਦੀ ਪਾਈਪ ਪਾਈ ਹੈ, ਉਹਦੇ ਨਾਲ ਉਹਦੀ ਕੁਆਲਿਟੀ ਨਹੀਂ ਬਣਦੀ। ਉਹਦੇ ਨਾਲ ਤੁਹਾਨੂੰ ਮੈਂ ਪਾਈਪ ਜਿਹੜੀ ਮਹਿੰਗੀ ਮਿਲੂ, ਜਿਹੜੀ ਮਤਲਬ ਦੁਕਾਨਦਾਰ ਹੈ ਉਹਦਾ ਰੇਟ ਵਧੂਗਾ, ਉਹਨੂੰ ਪੈਸੇ ਵੱਧ ਬਣਨਗੇ, ਕਿਉਂਕਿ ਵਜ਼ਨ ਦੇ ਹਿਸਾਬ ਨਾਲ ਪੈਸੇ ਲੈਣੇ ਹੁੰਦੇ ਉਹਨਾਂ ਨੇ। ਤਾਂ ਤੁਸੀਂ ਵਜ਼ਨ ਹਮੇਸ਼ਾ 13 ਤੋਂ 14 ਕਿਲੋ ਵਾਲੀ ਪਾਈਪ ਲਿਆ ਕਰੋ, 15 16 ਵਾਲੀ ਵੀ ਚੱਲ ਜਾਂਦੀ ਹੈ। ਤੇ ਉਹਦੀ ਕੁਆਲਿਟੀ ਦੇਖਿਆ ਕਰੋ, ਚਿੱਟੇ ਰੰਗ ਦੀ ਪਾਈਪ ਹੋਊਗੀ ਹਮੇਸ਼ਾ। ਜੇਕਰ ਉਹ ਕਾਲੇ ਰੰਗ ਦੀ ਪਾਈਪ ਹੈ ਜਾਂ ਨੀਲੇ ਰੰਗ ਦੀ ਪਾਈਪ ਹੈ, ਉਹਦੇ ਵਿੱਚ ਮਿਕਸਿੰਗ ਹੋ ਜਾਂਦੀ ਹੈ, ਪਰ ਚਿੱਟੇ ਰੰਗ ਦੀ ਪਾਈਪ ਦੇ ਵਿੱਚ ਕਦੇ ਮਿਕਸਿੰਗ। ਜਦੋਂ ਵੀ ਲੈਣੇ, ਚਿੱਟੇ ਰੰਗ ਦੀ ਪਾਈਪ ਲਓ। ਇਹਦੇ ਵਿੱਚ ਕੋਈ ਮਤਲਬ ਕਿ ਆਪਾਂ ਜਿਹੜੀ ਪੁਰਾਣੀ ਪਾਈਪਾਂ ਆਉਂਦੀਆਂ ਨੇ, ਸਕ੍ਰੈਪ ਚੀਜ਼ਾਂ, ਉਹ ਵਿੱਚ ਮਿਕਸ ਨਹੀਂ ਹੁੰਦੀਆਂ। ਇਹ 'ਚ ਜਿਹੜਾ ਦਾਣਾਦਾਰ ਹੈ, ਮਤਲਬ ਕਿ ਪਿੱਛੋਂ ਆਉਂਦਾ, ਉਹੀ ਪਊਗਾ। ਜੇਕਰ ਤੁਸੀਂ ਕਾਲੇ ਜਾਂ ਨੀਲੇ ਰੰਗ ਦੀ ਲਓਗੇ, ਉਹਦੇ ਵਿੱਚ ਪੁਰਾਣਾ ਮਾਲ ਜਿਹੜਾ ਮਿਕਸ ਕਰ ਦਿੰਦਾ, ਜਿਹਦੇ ਕਰਕੇ ਉਹਦੀ ਕੁਆਲਿਟੀ ਡਾਊਨ ਹੋ ਜਾਂਦੀ ਹੈ। ਤੇ ਬਾਕੀ ਇੱਥੋਂ ਮੋਟੀ ਹੋਊਗੀ। ਇਹ ਦੋ ਸੂਤ ਤੋਂ ਵੱਧ ਕਦੇ ਵੀ ਨਾ ਲਓ, ਮੋਟੀ ਕਦੇ ਵੀ ਨਾ ਲਓ। ਤੇ ਇਹਦਾ ਰੇਟ ਕਿੰਨਾ, ਹੁਣ ਆਪਾਂ ਰੇਟ ਦੀ ਗੱਲ ਕਰਦੇ ਹਾਂ। ਇਹ 30 ਫੁੱਟ ਦੀ ਪਾਈਪ ਹੈ, 20 ਫੁੱਟ ਦੀ ਕਦੇ ਨਾ ਲਓ, 30 ਫੁੱਟ ਦੀ ਲਓ। 30 ਫੁੱਟ ਦੀ ਪਾਈਪ ਹੈ ਤੇ ਆਪਾਂ ਨੂੰ ਪਈ ਹੈ ਇਹ 43 ਰੁਪਏ ਫੁੱਟ। 30 ਫੁੱਟ ਦੀ ਇਹ ਪਾਈਪ ਹੈ, 43 ਹਿਸਾਬ ਨਾਲ 1290 ਰੁਪਏ ਦੀ ਇੱਕ ਪਾਈਪ ਬਣ ਗਈ ਇਹ। ਹੁਣ ਜਿਹੜਾ ਮਤਲਬ ਕਿ ਨਕਲੀ ਪਾਈਪ ਵੇਚਦਾ, ਜਿਹੜਾ ਸਸਤੀ ਪਾਈਪ ਵੇਚਦਾ, ਉਹ ਹਮੇਸ਼ਾ ਤੋਲ ਕੇ ਦਊਗਾ। ਤੁਸੀਂ ਫੁੱਟਾਂ 'ਚ ਲਓ, ਵਜ਼ਨ ਜ਼ਿਆਦਾ ਨਾ ਹੋਵੇ, ਕੁਆਲਿਟੀ ਚੈੱਕ ਕਰੋ ਬਸ। ਆਪਾਂ ਤੁਹਾਨੂੰ ਦੱਸਤਾ, ਚਿੱਟੀ ਪਾਈਪ ਹੋਵੇ ਤੇ ਪਤਲੀ ਹੋਵੇ।
ਇਹਦਾ ਰੇਟ ਹੋ ਗਿਆ ਵੀ 1290 ਰੁਪਏ ਦੀ ਇੱਕ ਪਾਈਪ ਪੈ ਗਈ 30 ਫੁੱਟ ਦੀ। ਤੇ ਹੁਣ ਕਿੱਲੇ ਦੀਆਂ ਕਿੰਨੀਆਂ ਬਣ ਗਈਆਂ? ਇੱਕ ਕਿੱਲੇ ਦੇ ਵਿੱਚ ਇਹ ਮਤਲਬ ਕਿ ਸੱਤ ਪਾਈਪਾਂ ਤੋਂ ਉੱਪਰ ਪੈਣਗੀਆਂ। 9460 ਰੁਪਏ ਦੀਆਂ ਇੱਕ ਕਿੱਲੇ ਦੇ ਵਿੱਚ ਪਾਈਪਾਂ ਆਉਣਗੀਆਂ। ਤੇ ਇਹਦਾ 9460 ਦੀਆਂ ਪਾਈਪਾਂ, ਜਿਵੇਂ ਸੱਤ ਪਾਈਪਾਂ ਪਈਆਂ ਨੇ, ਉਹਦੋਂ ਉੱਪਰ ਜਿਹੜੀ 10 ਫੁੱਟ ਪਈ ਹੈ, ਉਹ 10 ਫੁੱਟ ਦਾ ਅਲੱਗ ਟੁਕੜਾ ਮਿਲ ਜਾਂਦਾ। ਇਹ ਨਹੀਂ ਵੀ ਆਪਾਂ ਨੂੰ ਉਹ ਵੀ 30 ਫੁੱਟ ਦੀ ਲੈਣੀ ਪਊਗੀ। ਇਹ ਚੀਜ਼ ਵੀ ਆਪਣੀ ਕਲੀਅਰ ਕਰ ਲਓ। ਤੇ ਹੁਣ ਜਿਹੜੀਆਂ ਐਲਬੋ ਟੀਆਂ ਪਈਆਂ ਨੇ ਵਿੱਚ, ਆਪਾਂ ਨੇ ਨੱਕੇ ਦੋ ਰੱਖੇ ਨੇ। ਜਿਵੇਂ ਇੱਕ ਨੱਕਾ ਰੱਖਣਾ ਹੁੰਦਾ, ਤੁਸੀਂ ਉਹਦੇ ਹਿਸਾਬ ਨਾਲ ਕੱਢ ਸਕਦੇ ਹੋ। ਆਪਾਂ ਦੋ ਨੱਕਿਆਂ ਦੇ ਹਿਸਾਬ ਨਾਲ ਦੱਸਾਂਗੇ। ਇੱਕ ਐਲਬੋ ਪੈਂਦੀ ਹੈ 225 ਰੁਪਿਆਂ ਦੀ ਤੇ ਟੀ ਪੈਂਦੀ ਹੈ 325 ਰੁਪਿਆਂ ਦੀ। ਹੁਣ ਆਪਣੇ ਮਤਲਬ ਦੋ ਦੋ ਪਈਆਂ, ਦੋ ਐਲਬੋ ਪਈਆਂ, ਦੋ ਟੀਆਂ ਪਈਆਂ ਨੇ। 450 ਦੀ ਮਤਲਬ ਕਿ ਐਲਬੋ ਹੋ ਗਈਆਂ ਤੇ 650 ਦੀਆਂ ਆਪਣੇ ਟੀਆਂ ਹੋ ਗਈਆਂ ਦੋ। ਉਹ ਦੋ ਨੱਕਿਆਂ ਕਰਕੇ ਤੁਸੀਂ ਮਤਲਬ ਇੱਕ ਨੱਕਾ ਰੱਖਣਾ ਤਾਂ ਤੁਹਾਡੇ ਇੱਕ ਵਰਤੀ ਜਾਊਗੀ। ਤੇ ਇੱਕ ਨੱਕਿਆਂ ਦੇ ਵਿੱਚ ਚਿੱਟੀ ਪਾਈਪ ਵਰਤੀ ਜਾਂਦੀ ਹੈ, PVC pipe, ਉਹ 100 ਰੁਪਏ ਫੁੱਟ ਪੈਂਦੀ ਹੈ। ਪਹਿਲਾਂ ਉਹ ਸਸਤੀ ਹੁੰਦੀ ਸੀ, ਹੁਣ 100 ਰੁਪਏ ਫੁੱਟ ਹੋ ਗਈ। ਤੇ ਉਹ ਪਈ ਹੈ ਇਹਦੇ ਵਿੱਚ ਮਤਲਬ 1500 ਰੁਪਈਆਂ ਦੀ। ਉਹ ਮਤਲਬ ਕਿ ਦੋ ਨੱਕਿਆਂ ਕਰਕੇ ਹੋਊਗੀ, ਜੇਕਰ ਤੁਹਾਡੇ ਇੱਕ ਨੱਕਾ ਤਾਂ ਉਹ ਅੱਧੀ ਪਊਗੀ। ਤੇ ਇੱਕ ਨੱਕਾ ਆਪਾਂ ਨੂੰ ਪੈਂਦਾ 600 ਰੁਪਈਆਂ ਦਾ। ਦੋ ਨੱਕੇ ਪਏ ਨੇ ਆਪਣੇ, ਦੋ ਨੱਕੇ ਹੋ ਗਏ 1200 ਦੇ। ਇਹ ਮੰਨ ਲਓ ਕਿ ਤੁਸੀਂ ਇੱਕ ਨੱਕਾ ਪਾਉਣਾ ਤਾਂ ਇੱਕ ਨੱਕੇ ਦੇ ਹਿਸਾਬ ਨਾਲ ਕੱਢ ਲਿਓ। ਤੇ ਇਹਦੇ ਵਿੱਚ ਦੋ ਤਰ੍ਹਾਂ ਦੀ ਇੱਕ ਗੂੰਦ ਜਿਹੀ ਵਰਤਦੇ ਹੁੰਦੇ ਆ, ਉਹ ਇਹ ਟੋਟਲ ਸਾਰੀ 320 ਰੁਪਈਆਂ ਦੀ। ਦੋ ਡੱਬੀਆਂ ਆਈਆਂ ਨੇ ਦੋ ਤਰ੍ਹਾਂ ਦੀਆਂ। ਤੇ ਕਿੱਲੇ ਪਿੱਛੇ ਮਿਸਤਰੀ ਦਾ ਖਰਚਾ ਆ ਜਾਂਦਾ ਘੱਟੋ ਘੱਟ 800 ਤੋਂ ਲੈ ਕੇ 1000 ਤੱਕ, ਕਿਉਂਕਿ ਇੱਕ ਨੱਕੇ ਦਾ 150 ਰੁਪਏ ਹੁੰਦਾ, ਆਪਾਂ ਦੋ ਨੱਕੇ ਪਾਏ ਆ ਤੇ 2 ਕੁ ਰੁਪਏ ਫੁੱਟ ਹੁੰਦਾ, 220 ਫੁੱਟ ਹੁੰਦਾ। ਇਹਦੇ ਵਿੱਚ ਮਤਲਬ ਮਿਸਤਰੀ ਦਾ 1000 ਤੱਕ ਦਿਹਾੜੀ ਬਣ ਜਾਂਦੀ। ਤੇ ਬਾਕੀ ਰਹਿ ਗਿਆ 700 ਰੁਪਇਆ ਕਿਰਾਏ ਦਾ, ਜਿਹੜੇ ਪਾਈਪਾਂ ਲੈ ਕੇ ਆਏ ਸੀਗੇ, 200 ਰੁਪਇਆ ਖਾਣ ਪੀਣ ਦਾ ਤੇ 100 ਰੁਪਏ ਦਾ ਸਿਲੰਡਰ ਲਾ ਲਓ, 100 ਰੁਪਏ ਦਾ ਮੱਚਿਆ ਵੀ ਨਹੀਂ, ਤੇ ਇਹ 1000 ਰੁਪਇਆ ਹੋ ਗਿਆ। ਹੁਣ ਜੇਕਰ ਤੁਸੀਂ ਕਈ ਕਿੱਲਿਆਂ ਦੀ ਪਾਈਪਲਾਈਨ ਪਾਉਣੀ ਤਾਂ ਇੱਕ ਕਿੱਲੇ ਦੀ 13,000 ਦੀ ਪਾਈਪਲਾਈਨ ਬਣਦੀ ਹੈ, ਪਰ ਜੇ ਇੱਕ ਨੱਕਾ ਰੱਖਣਾ ਤਾਂ ਉਹ ਇੱਕ ਨੱਕਾ 2000 ਦੇ ਵਿੱਚ ਪੈ ਜਾਂਦਾ। ਟੋਟਲ ਬਣ ਗਏ ਇਹ 17,080, ਕਿਉਂਕਿ ਇਹਦੇ ਵਿੱਚ ਦੋ ਨੱਕੇ ਰਹਿ ਗਏ ਥੋੜ੍ਹੀ ਥਾਂ ਦੇ ਵਿੱਚ। ਪਰ ਤੁਸੀਂ ਜਿਵੇਂ ਨੱਕੇ ਘੱਟ ਰੱਖਣੇ ਹੁੰਦੇ ਲੰਮੀ ਪਾਈਪਲਾਈਨ ਦੇ ਵਿੱਚ, 13,000 ਦੀ ਕਿੱਲੇ ਦੀ ਪਾਈਪਲਾਈਨ ਪੈਂਦੀ ਹੈ ਆਪਾਂ ਨੂੰ। ਜਿੰਨੇ ਨੱਕੇ ਵਧੀ ਜਾਣਗੇ, ਓਨਾ ਖਰਚਾ ਵਧੀ ਜਾਊ, ਕਿਉਂਕਿ ਇੱਕ ਨੱਕਾ 2000 ਦਾ ਪੈ ਜਾਂਦਾ। ਮੰਨ ਕੇ ਜੇਕਰ ਤੁਸੀਂ ਇੱਕ ਨੱਕਾ ਰੱਖਣਾ ਤਾਂ 14-15 ਹਜ਼ਾਰ ਦੀ ਇੱਕ ਪਾਈਪਲਾਈਨ ਪੈਂਦੀ ਹੈ ਕਿੱਲੇ ਦੀ, ਜੇਕਰ ਇੱਕ ਨੱਕਾ ਰੱਖਣਾ। ਪਰ ਜੇ ਕਈ ਕਿੱਲਿਆਂ ਦੀ ਤੁਸੀਂ ਪਾਈਪਲਾਈਨ ਲੰਮੀ ਲੈ ਕੇ ਜਾਣੀ ਹੈ ਤਾਂ ਤੁਹਾਨੂੰ ਇੱਕ ਕਿੱਲਾ ਪੈਂਦਾ 13,000 ਦਾ, ਮਤਲਬ 13,000, 13,500 ਵੀ ਹੋ ਸਕਦਾ, ਕਿਉਂਕਿ 400-500। ਬਾਕੀ ਭਰਾਵੋ, ਆਪਾਂ ਤਾਂ 1-1 ਰੁਪਏ ਦਾ ਖਰਚਾ ਕੱਢ ਕੇ ਦੱਸਤਾ। ਹੁਣ ਤੁਸੀਂ ਦੱਸੋ ਕਮੈਂਟਾਂ ਵਿੱਚ ਵੀ ਵੀਡੀਓ ਕਿਵੇਂ ਲੱਗੀ, ਚੰਗੀ ਲੱਗੀ? ਆਪਾਂ ਮਿਹਨਤ ਬਹੁਤ ਕੀਤੀ ਵੀਡੀਓ ਪਿੱਛੇ, ਕੱਲੀ ਕੱਲੀ ਚੀਜ਼ ਜਿਹੜੀ ਆਪਾਂ ਲਿਖ ਕੇ ਦੱਸੀ ਹੈ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਤੇ ਪੇਜ ਨੂੰ ਫੋਲੋ ਕਰ ਲਿਓ। ਤੇ ਬਾਕੀ ਕਮੈਂਟਾਂ ਵਿੱਚ ਤੁਸੀਂ ਦੱਸੋ ਵੀ ਵੀਡੀਓ ਕਿਵੇਂ ਲੱਗੀ।